ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਵੀਹ ਕੁੰਡੇ ਪਾਏ ਆ ਜੀ, ਤੇ ਵੀਹ ਕੁੰਡੇ ਪਾ ਕੇ ਆਪਾਂ ਇੱਕ ਸਿਲਾਈ ਇਧਰੋਂ ਸਿੱਧੀ ਬਣਾ ਲਈ ਉਲਟੇ ਪਾਸੇ ਤੋਂ, ਦੋ ਸਿਲਾਈਆਂ ਆਪਾਂ ਇਧਰੋਂ ਸਿੱਧੀਆਂ ਬਣਾ ਲਈਆਂ ਸਿੱਧੇ ਪਾਸੇ ਤੋਂ। ਦੇਖੋ, ਦੋ ਸਿਲਾਈਆਂ ਆਪਾਂ ਇਧਰੋਂ ਬਣਾ, ਯਾਨੀ ਕਿ ਤਿੰਨ ਸਿਲਾਈਆਂ ਆਪਾਂ ਬਣਾ ਲਈਆਂ। ਤੇ ਤਿੰਨ ਸਿਲਾਈਆਂ ਬਣਾ ਕੇ ਆਪਾਂ ਅੱਗੇ ਪਾਵਾਂਗੇ ਜੀ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਡਿਜ਼ਾਈਨ ਬਹੁਤ ਸੌਖਾ ਹੈ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਆਪਾਂ ਇੱਕ ਕੁੰਡਾ ਤਾਰਦੇ ਹਾਂ। ਹੁਣ ਆਹ ਦੋ ਕੁੰਡੇ ਆ ਜਿਹੜੇ ਆਹ ਵਾਲੇ ਦੋ, ਇੱਕ ਕੁੰਡਾ ਆਪਾਂ ਤਾਰਿਆ, ਆਹ ਦੋ ਕੁੰਡੇ ਆਪਾਂ ਇਸ ਤਰ੍ਹਾਂ ਇਕੱਠੇ ਬਣਾਉਣੇ ਆ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲਿਆ ਜੀ। ਹੁਣ ਆਪਾਂ ਧਾਗਾ ਅੱਗੇ ਕਰਾਂਗੇ, ਇੱਕ ਧਾਗਾ ਅੱਗੇ ਕਰਾਂਗੇ, ਦੋ, ਫਿਰ ਧਾਗਾ ਅੱਗੇ ਕਰਾਂਗੇ, ਤਿੰਨ, ਧਾਗਾ ਅੱਗੇ ਕਰਾਂਗੇ, ਚਾਰ, ਪੰਜ ਕੁੰਡੇ ਬਣਾ ਲਏ ਜੀ ਆਪਾਂ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਧਾਗੇ ਆਪਾਂ ਪੰਜ ਕੁੰਡੇ ਬਣਾ ਲਏ ਆਪਾਂ ਵਲ ਪਾ ਕੇ, ਆਪਣੇ ਡਬਲ ਡਬਲ ਕੁੰਡੇ ਹੋ ਗਏ ਜੀ। ਫਿਰ ਤੋਂ ਆਪਾਂ ਇੱਧਰ ਧਾਗਾ ਕਰਾਂਗੇ। ਹੁਣ ਆਪਾਂ ਜਿਹੜੇ ਆਹ ਤਿੰਨ ਕੁੰਡੇ ਆ ਆਹ ਵਾਲੇ, ਇਹਨਾਂ ਨੂੰ ਇਸ ਤਰ੍ਹਾਂ ਤਿੰਨਾਂ ਨੂੰ ਇਕੱਠਿਆਂ ਬਣਾ ਦਾਂਗੇ। ਬਸ ਇਸ ਤਰ੍ਹਾਂ ਹੀ ਬਣਾ ਦੇਣਾ, ਧਾਗਾ ਆਪਣੇ ਵੱਲ ਰੱਖਣਾ। ਫਿਰ ਤੋਂ ਧਾਗਾ ਆਪਣੇ ਵੱਲ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਇੱਥੇ ਆਪਾਂ ਛੇ, ਆਪਣਾ ਛੇਵਾਂ ਵਲ ਹੋ ਗਿਆ ਆਹ ਉਤਲਾ, ਤੇ ਆਪਾਂ ਆਹ ਇੱਧਰੋਂ ਇਸ ਤਰ੍ਹਾਂ ਕਰਕੇ ਇੱਥੇ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਆਪਾਂ ਨੂੰ ਇੱਕ ਕੁੰਡਾ ਹੀ ਚਾਹੀਦਾ, ਤਾਂ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਇੱਧਰ ਵੀ ਆਪਣੇ ਕੋਲ ਇੱਕ ਕੁੰਡਾ ਹੀ ਆ, ਇੱਧਰ ਵੀ ਆਪਾਂ ਇੱਕ ਰੱਖਦੇ ਹਾਂ। ਅਤੇ ਆਪਾਂ ਕੁੰਡੇ ਗਿਣ ਲੈਂਦੇ ਹਾਂ ਹੁਣ ਕਿੰਨੇ ਆ ਸਾਰੇ, ਇਹਦੇ ਸਣੇ ਗਿਣ ਲੈਂਦੇ ਹਾਂ। ਪਰ ਸੋਰੀ, ਹੁਣ ਤਾਂ ਗਿਣੇ ਨਹੀਂ ਜਾਣੇ ਜੀ, ਹੁਣ ਤਾਂ ਡਬਲ ਹੋ ਗਏ ਕੁੰਡੇ। ਚਲੋ ਜੀ, ਆਪਾਂ ਆ ਗਏ ਉਲਟੇ ਪਾਸੇ। ਧਾਗਾ ਪਿੱਛੇ ਕਰਾਂਗੇ ਜੀ, ਪਹਿਲਾਂ ਸਿੱਧੀਆਂ ਬਣਾ ਉਲਟੀ ਬਣਾ ਲਈ ਸੀਗੀ। ਅਤੇ ਇਹ ਕੁੰਡੇ ਆਪਾਂ ਪੂਰੇ ਇਸ ਤਰ੍ਹਾਂ ਉਲਟੇ ਬਣਾਵਾਂਗੇ ਜੀ। ਜਿੰਨੇ ਵੀ ਕੁੰਡੇ ਆ ਜਿਹੜੇ ਆਪਾਂ ਵਲ ਪਾਏ ਆ ਉਹ ਵੀ, ਅਤੇ ਜਿਹੜਾ ਆਪਣਾ ਕੁੰਡਾ ਹੈਗਾ ਸਹੀ ਵਾਲਾ ਉਹ ਵੀ, ਪੂਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਆ। ਚਲੋ ਜੀ, ਆਪਾਂ ਆਹ ਉਲਟੀ ਸਿਲਾਈ ਬਣਾ ਲਈ, ਇੱਧਰੋਂ ਉਲਟੀ ਬਣਾਈ ਆ, ਇੱਧਰਲੇ ਪਾਸੋਂ ਆਪਾਂ ਸਿੱਧੀ ਬਣਾਈ ਆ, ਉਲਟੇ ਪਾਸੇ ਤੋਂ ਸਿੱਧੀ ਬਣਾਈ ਆ। ਹੁਣ ਆਪਾਂ ਇੱਥੇ ਦੋ ਕੁੰਡੇ ਘਟਾਉਣੇ ਆ, ਸੌਰੀ ਦੋਵਾਂ ਦਾ ਇੱਕ ਬਣਾਉਣਾ ਜੀ। ਅਤੇ ਦੋਵਾਂ ਦਾ ਇੱਕ ਬਣਾ ਲਿਆ, ਇੱਕ ਕੁੰਡਾ ਤਾਰਿਆ ਆਪਾਂ, ਇੱਥੇ ਦੋਵਾਂ ਦਾ ਇੱਕ ਬਣਾ ਲਿਆ, ਦੋ ਕੁੰਡੇ ਬਣਾ ਲਏ ਸਿੰਪਲ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਅਤੇ ਹੁਣ ਆਪਾਂ ਜਿੱਥੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਇਆ ਸੀ ਜੀ, ਉਹ ਕੁੰਡੇ ਆ ਗਏ ਆਪਣੇ। ਇੱਥੇ ਆਪਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ ਜੀ।
ਸਾਈਡਾਂ 'ਤੇ ਆਪੇ ਦੋਵਾਂ ਦਾ ਇੱਕ ਬਣਾਉਣਾ, ਵਿਚਾਲੇ ਤਿੰਨਾਂ ਦਾ ਇੱਕ ਬਣਾਉਣਾ। ਆਹ ਕੁੰਡੇ ਆਪਾਂ ਸਿੱਧੇ ਬਣਾ ਲੈਂਦੇ ਹਾਂ ਸਿੰਪਲ। ਆਹ ਦੋ ਕੁੰਡਿਆਂ ਦਾ ਆਪਾਂ ਇੱਥੇ ਦੋਵਾਂ ਦਾ ਇੱਕ ਕਰ ਦਿੰਦੇ, ਇੱਕ ਕੁੰਡਾ ਸਿੱਧਾ ਬਣਾ ਲੈਂਦੇ ਹਾਂ। ਇੱਥੇ ਆਪਾਂ ਉਲਟੀ ਸਿਲਾਈ ਹੁਣ ਉਲਟੀ ਬਣਾਵਾਂਗੇ। ਸਿੱਧੇ ਪਾਸੇ ਆ ਗਏ ਆਪਾਂ, ਫਿਰ ਇੱਥੇ ਆਪੇ ਫਿਰ ਦੋਵਾਂ ਦਾ ਇੱਕ ਕਰਾਂਗੇ। ਆਪਾਂ ਜਦੋਂ ਇੱਥੇ ਆਹ ਕੁੰਡੇ ਵਧਾਏ ਆ, ਇਹ ਆਪਣੇ ਕੋਲੇ ਜ਼ਿਆਦਾ ਵਧੇ ਹੋਏ ਆ, ਇਹ ਆਪਾਂ ਘਟਾਉਣੇ ਆ ਜੀ, ਪੂਰੇ ਕਰਨੇ ਆ ਕੁੰਡੇ ਆਪਣੇ ਜਿੰਨੇ ਸੀਗੇ। ਆਪਾਂ ਪਹਿਲਾਂ ਵੀਹ ਕੁੰਡੇ ਪਾਏ ਸੀਗੇ ਜੀ, ਫਿਰ ਵੀਹਾਂ 'ਚੋਂ ਇੱਕ ਘਟਾਤਾ ਸੀ, ਉੱਨੀ ਕੁੰਡੇ ਰਹਿ ਗਏ ਆਪਣੇ ਕੋਲੇ। ਹੁਣ ਆਪਾਂ ਉੱਨੀ ਕੁੰਡੇ ਪੂਰੇ ਕਰਨੇ ਆ। ਇੱਥੇ ਆ ਗਏ ਜੀ ਆਪਾਂ ਜਿੱਥੇ ਆਪਾਂ ਤਿੰਨਾਂ ਦਾ ਇੱਕ ਕੀਤਾ ਸੀਗਾ, ਆ ਨੀਚੇ ਤੇ ਇੱਥੇ ਵੀ ਦੇਖੋ, ਇੱਥੇ ਆਪਾਂ ਫਿਰ ਤਿੰਨਾਂ ਦਾ ਇੱਕ ਕਰ ਦਾਂਗੇ। ਬਾਕੀ ਦੇ ਕੁੰਡੇ ਫਿਰ ਆਪਾਂ ਸਿੱਧੇ ਬਣਾ ਲੈਂਦੇ ਹਾਂ। ਇੱਥੇ ਫਿਰ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ ਲਾਸਟ 'ਤੇ। ਲਓ ਜੀ, ਆਪਾਂ ਪੂਰੇ ਜਿੰਨੇ ਕੁੰਡੇ ਵਧਾਏ ਸੀ ਸਾਰੇ ਘਟਾ ਲਏ। ਆਪਣੇ ਕੋਲੇ ਉੱਨੀ ਕੁੰਡੇ ਸੀਗੇ, ਆਪਣੇ ਕੋਲੇ ਇੱਕ ਘਟਾਤਾ ਸੀਗਾ ਆਪਾਂ ਇੱਥੇ, ਪਹਿਲਾਂ ਵੀਹ ਸੀਗੇ, ਇੱਕ ਘਟਾਉਣੇ ਕਰਕੇ ਉੱਨੀ, ਤੇ ਆਪਣੇ ਕੋਲੇ ਹੁਣ ਉੱਨੀ ਕੁੰਡੇ ਪੂਰੇ ਆ ਜੀ। ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ ਅਤੇ ਇੱਕ ਉੱਨੀ, ਉੱਨੀ ਕੁੰਡੇ ਆ ਜੀ। ਹੁਣ ਫਿਰ ਤੋਂ ਆਪਾਂ ਇਹੀ ਡਿਜ਼ਾਈਨ ਪਾਉਣਾ। ਇੱਥੇ ਆਪਾਂ ਦੋਵਾਂ ਦਾ ਇੱਕ ਕਰਾਂਗੇ, ਧਾਗਾ ਆਪਣੇ ਵੱਲ ਕਰਕੇ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਆਪਾਂ ਡਬਲ ਕਰਕੇ ਵਲ ਪਾ ਪਾ ਕੇ ਬਣਾ ਲਏ ਆ। ਇੱਥੇ ਆਪਾਂ ਵਲ ਪਾਵਾਂਗੇ ਫਿਰ ਤੋਂ ਅਤੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇੱਥੇ ਆਪਾਂ ਹਰੇਕ ਸਿਲਾਈ ਜਿੱਥੇ ਤਿੰਨਾਂ ਦਾ ਇੱਕ ਬਣਾਉਣਾ, ਉੱਥੇ ਆਪਾਂ ਹਰੇਕ ਸਿਲਾਈ ਸਿੱਧੀ 'ਚ ਤਿੰਨਾਂ ਦਾ ਇੱਕ ਬਣਾਉਣਾ ਜੀ। ਧਾਗਾ ਆਪਣੇ ਵੱਲ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗਾ ਆਪਣੇ ਵੱਲ ਕਰਕੇ ਦੋਵਾਂ ਦਾ ਇੱਕ। ਉਲਟੀ ਸਿਲਾਈ 'ਤੇ ਆ ਗਏ ਹੁਣ ਆਪਾਂ। ਉਲਟੀ ਸਿਲਾਈ 'ਤੇ ਆਪਾਂ ਇਹ ਸਿਲਾਈ ਪੂਰੀ ਆਪਾਂ ਉਲਟੇ ਪਾਸਿਓਂ ਸਿੱਧੀ ਬਣਾਉਣੀ ਹੈ ਜੀ। ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ ਆ, ਛੇ ਛੇ ਸਿਲਾਈਆਂ ਪੈਂਦੀਆਂ ਅਤੇ ਆਹੀ ਛੇ ਛੇ ਸਿਲਾਈਆਂ ਆਪਾਂ ਰਿਪੀਟ ਕਰਦੇ ਜਾਵਾਂਗੇ ਅੱਗੇ ਤੋਂ ਅੱਗੇ, ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਦੇਖੋ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬੱਚਿਆਂ ਦੀ ਫਰੋਕ ਬਣਾਓ, ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਕਿਸੇ ਵੀ ਰੰਗ 'ਚ ਪਾਓ, ਬਹੁਤ ਸੋਹਣਾ ਬਣਦਾ। ਦੇਖੋ, ਜ਼ਿਆਦਾ ਬਣਿਆ ਹੋਇਆ ਇਸ ਤਰ੍ਹਾਂ ਲੱਗਦਾ। ਦੇਖੋ ਕਿੰਨਾ ਪਿਆਰਾ ਲੱਗਦਾ ਡਿਜ਼ਾਈਨ ਇਹ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਚੈਨਲ ਨੂੰ subscribe, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੇਂ ਡਿਜ਼ਾਈਨ 'ਚ ਨਵੀਂ ਵੀਡੀਓ ਨਾਲ।